ਸੌਂ ਜੋ ਭਗਵੰਤ ਮਾਨ ਜੀ, ਸੌਂ ਜੋ। ਸਾਡੇ ਪੰਜਾਬ ਦਾ ਇੰਨਾ ਪੈਸਾ ਲਾਇਆ ਤੇ ਕੇਜਰੀਵਾਲ ਨੂੰ ਫਿਰ ਵੀ ਨਹੀਂ ਜਿਤਾਇਆ। ਸੌਂ ਜੋ, ਸੌਂ ਜੋ, ਕੋਈ ਨਹੀਂ, ਸੌਂ ਜੋ। ਅੱਜ ਇਹਨਾਂ ਦੇ ਜਿਹੜੇ ਮੁੱਖ ਆ, ਉਹਨਾਂ ਨੂੰ ਨੀਂਦ ਨਹੀਂ ਆਉਣੀ। ਤੇ ਮੈਂ ਇੱਥੇ ਬਹੁਤੀਆਂ ਗੱਲਾਂ ਨਹੀਂ ਕਰਦਾ, ਮੈਂ ਗੱਲ ਸ਼ੁਰੂ ਤੋਂ ਇਹ ਕਰਨੀ ਆ ਕਿ ਸਾਡੇ ਜਿਹੜੇ ਪੰਜਾਬ ਦਾ ਮੁੱਖ ਮੰਤਰੀ ਜਹਾਜ਼ ਕਿਰਾਏ ਤੇ ਲੈ ਕੇ ਕੇਜਰੀਵਾਲ ਨੇ, ਸਾਡਾ ਹੀ ਪੈਸਾ, ਸਾਡਾ ਹੀ ਮੁੱਖ ਮੰਤਰੀ ਕਦੇ ਛੱਤੀਸਗੜ੍ਹ, ਕਦੇ ਰਾਜਸਥਾਨ, ਕਦੇ ਐਮਪੀ। ਚਲੋ ਆਖੇ ਦਿਓ ਪ੍ਰਚਾਰ, ਉੱਥੇ ਕਿਆ ਕਰਨ ਕਿ ਕ੍ਰਾਂਤੀ ਆਉਣੀ ਆ। ਜਿਵੇਂ ਦਿੱਲੀ ਦੇ ਵਿੱਚ ਕ੍ਰਾਂਤੀ ਆਈ, ਜਿਵੇਂ ਪੰਜਾਬ ਦੇ ਵਿੱਚ ਕ੍ਰਾਂਤੀ ਆਈ, ਉਵੇਂ ਛੱਤੀਸਗੜ੍ਹ 'ਚ ਕ੍ਰਾਂਤੀ ਆਉਣੀ ਆ, ਰਾਜਸਥਾਨ 'ਚ ਕ੍ਰਾਂਤੀ ਆਉਣੀ ਆ। ਭਗਵੰਤ ਮਾਨ, ਤੈਨੂੰ ਵੋਟਾਂ ਨੇ ਨਹੀਂ ਹਰਾਇਆ, ਪੰਜਾਬ ਦੀਆਂ ਬਦਅਸੀਸਾਂ ਨੇ ਹਰਾਇਆ। ਤੇਰਾ ਹੀ ਇੱਕ ਸ਼ਬਦ ਸੀਗਾ ਕਿ ਜਦੋਂ ਮਾਰਦਾ ਪ੍ਰਮਾਤਮਾ, ਨਾ ਮੁੱਕ ਮਾਰਦਾ ਔਰ ਨਾ ਹੀ ਉਹ ਲੱਤ ਮਾਰਦਾ, ਜਦੋਂ ਮਾਰਦਾ ਮੱਤ ਮਾਰਦਾ। ਪੰਜਾਬ ਦੀਆਂ ਉਹਨਾਂ ਮਾਵਾਂ ਦੀਆਂ ਬਦਅਸੀਸਾਂ ਲੱਗੀਆਂ ਜਿਨ੍ਹਾਂ ਨਾਲ ਵਾਅਦੇ ਕੀਤੇ ਸੀ ਕਿ ਜਿਹੜਾ ਚਿੱਟਾ ਉਹ ਚਾਰ ਹਫ਼ਤਿਆਂ ਦੇ ਵਿੱਚ ਬੰਦ ਹੋ ਜਾਊਗਾ, ਚਾਰ ਮਹੀਨਿਆਂ 'ਚ ਬੰਦ ਹੋ ਜਾਊਗਾ। ਮੈਂ ਇਹ ਗੱਲ ਕਹਿਣਾ ਕਿ ਯਾਦ ਰੱਖ ਲਓ ਇਹ ਬਦਅਸੀਸਾਂ ਕਿ ਅੱਜ ਉਹਨਾਂ ਮਾਵਾਂ ਦੀਆਂ ਬਦਅਸੀਸਾਂ ਲੈ ਦੇ ਕੇ ਬੈਠੀਆਂ ਜਿਨ੍ਹਾਂ ਮਾਵਾਂ ਦੇ ਪੁੱਤ ਚਿੱਟੇ ਦੇ ਨਾਲ ਅੱਜ ਵੀ ਮਰੀ ਜਾਂਦੇ ਆ। ਜੇਕਰ ਤੁਹਾਡੀ ਇਹ ਸਰਕਾਰ ਕਵੇ ਕਿ ਜਿਹੜਾ ਚਿੱਟਾ ਉਹ ਤਾਂ ਜੀ ਬੰਦ ਪਿਆ, ਅੱਜ ਤਾਂ ਨਸ਼ਾ ਵਿਕਦਾ ਹੀ ਨਹੀਂ, ਤੇ ਮੈਂ ਤੁਹਾਡੀ ਸਰਕਾਰ ਨੂੰ ਚੈਲੰਜ ਕਰਦਾ, ਜਿਹਨੇ ਚਿੱਟਾ ਲੈਣਾ ਉਹ ਮੈਂ ਪਤੇ ਦੱਸੀ ਜਾਊਂਗਾ, ਜਾ ਕੇ ਚਿੱਟਾ ਲੈ ਆਓ। ਜੇ ਕੋਈ ਤੁਹਾਡੇ ਬਾਨਵੇਂ ਐਮਐਲਏ ਦੇ ਵਿੱਚੋਂ ਇੱਕ ਵੀ ਨਹੀਂ ਕਹਿ ਸਕਦਾ ਕਿ ਮੇਰੇ ਹਲਕੇ ਦੇ ਵਿੱਚ ਚਿੱਟਾ ਹੈ ਨਹੀਂ। ਨੰਬਰ ਇੱਕ। ਨੰਬਰ ਦੋ, ਗੱਲ ਹੋਈ ਸੀ ਸਿਹਤ ਦੀ। ਅੱਜ ਵੀ ਹਸਪੀਟਲਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਧੀਆਂ ਦੇ ਪਿਓ ਬਿਨਾਂ ਇਲਾਜ ਤੋਂ ਮਰੀ ਜਾਂਦੇ ਆ। ਅੱਜ ਵੀ ਜਿਹੜੇ ਗਰੀਬ ਲੋਕ ਆ, ਕੁਝ ਰੋਟੀ ਤੋਂ ਤਰਸੀ ਜਾਂਦੇ ਆ, ਇਹਨਾਂ ਬਦਅਸੀਸਾਂ ਨੇ ਮਾਰਿਆ। ਅੱਜ ਵੀ ਪੰਜਾਬ ਦੇ ਨੌਜਵਾਨ ਆ ਵੀਜ਼ੇ ਲਵਾਈ ਜਾਂਦੇ ਆ। ਪੰਜਾਬ ਦੇ ਨੌਜਵਾਨ, ਪਹਿਲਾਂ ਪੰਜਾਬ ਧੀਆਂ ਤੋਰਦਾ ਸੀ ਇੱਕ ਦੂਜੇ ਦੇ ਵਿਆਹ ਸ਼ਾਦੀ ਜਦੋਂ ਕਰਦਾ ਸੀ। ਅੱਜ ਜਿਹੜੇ ਪੰਜਾਬ ਦੇ ਵਿੱਚ ਅਨੋਖਾ ਕੰਮ ਚੱਲ ਪਿਆ, ਹੁਣ ਅਸੀਂ ਨੌਜਵਾਨ ਤੋਰਨ ਲੱਗ ਗਏ ਆ, ਮੁੰਡੇ ਤੋਰਨ ਲੱਗ ਗਏ ਆ, ਚੱਲ ਪੁੱਤ ਕੈਨੇਡਾ ਨੂੰ, ਚੱਲ ਪੁੱਤ ਅਮਰੀਕਾ ਨੂੰ। ਅੱਗੇ ਜਦੋਂ ਧੀ ਵਿਆਹੁੰਦੇ ਸੀ, ਚਲੋ ਮਿਲਣੀ ਤੇ ਆਏ ਆ, ਹਫ਼ਤੇ ਬਾਅਦ ਹਫ਼ਤੇ ਵਾਸਤੇ ਧੀ ਲੈ ਆਂਦੀ, ਪਰ ਇੱਥੇ ਜਦੋਂ ਪੁੱਤ ਭੇਜ ਦਿੰਨੇ ਆ, ਉਹ ਭਰਾਵਾ ਤੁਹਾਨੂੰ ਉਹਨਾਂ ਦੀਆਂ ਬਦਅਸੀਸਾਂ ਲੱਗੀਆਂ ਜਿਹੜੇ ਮਜਬੂਰੀ ਦੇ ਮਾਰੇ ਸੱਤ ਸਮੁੰਦਰੋਂ ਪਾਰ ਜਾਂਦੇ ਆ ਤੇ ਮਾਵਾਂ ਨੂੰ ਰੋਂਦੀਆਂ ਛੱਡ ਕੇ ਆਪ ਵੀ ਰੋਂਦੇ ਜਾਂਦੇ ਆ, ਕਿਉਂਕਿ ਉਹ ਕਹਿੰਦੇ ਆ ਕਿ ਮਾਂ ਤੂੰ ਨਾ ਤਾਂ ਪਿਓ ਦੇ ਘਰੇ, ਆਪਦੇ ਪਿਓ ਦੇ ਘਰੇ।
ਚੰਗਾਪਨ ਵੇਖਿਆ ਵੀ ਅਮੀਰੀ ਵੇਖੀ, ਨਾ ਮੇਰੇ ਪਿਓ ਦੇ ਘਰੇ ਵੇਖੀ। ਤੇ ਜਦੋਂ ਮੈਂ ਹੋਇਆ, ਹੁਣ ਜਵਾਨੀ ਦੇ ਵਿੱਚ ਹੋਇਆ, ਘਰ ਚਲਾਉਣਾ ਸੀ ਤੇ ਮੈਂ ਤਾਂ ਮਾਂ ਬੇਰੁਜ਼ਗਾਰ ਆ, ਮੈਂ ਕੁਛ ਨਹੀਂ ਕਰ ਸਕਦਾ। ਤੇ ਉਹ ਜਿਹੜਾ ਕਹਿ ਲੋ ਰੋਂਦਾ ਕੁਰਲਾਉਂਦਾ ਸੱਤ ਸਮੁੰਦਰੋਂ ਪਾਰ ਜਾਂਦਾ, ਉਹਨਾਂ ਦੀਆਂ ਬਦਸੀਸਾਂ ਲੱਗੀਆਂ। ਤਾਂ ਕਰਕੇ ਤੁਹਾਡੀ ਸਰਕਾਰ ਹਰੀ ਹਰੀ ਆ। ਨੋਟਾ ਜਿਹੜਾ ਹੁੰਦਾ, ਨੋਟਾ ਬਟਨ, ਕਿ ਸਾਨੂੰ ਕੋਈ ਨਹੀਂ ਪਸੰਦ ਨੋਟਾ, ਜਿਹੜਾ ਕਹ ਲੋ ਨੋਟਾ ਬਟਨ ਨੂੰ ਜ਼ਿਆਦੇ ਵੋਟਾਂ ਪਈਆਂ ਤੇ ਇਹਨੂੰ ਕਿਸੇ ਨੇ ਚੱਕਿਆ ਹੀ ਨਹੀਂਗਾ, ਇਹਨੂੰ ਕਿਸੇ ਨੇ ਦੱਬਿਆ ਹੀ ਨਹੀਂਗਾ। ਚੰਗੇ ਰਹਿ ਗਏ ਉਹ ਲੋਕ, ਕਿਉਂਕਿ ਇਹ ਡਰਾਮੇਬਾਜ਼ਾਂ ਤੋਂ ਬਚ ਗਏ ਆ। ਭਗਵੰਤ ਮਾਨ ਸਿਆਂ, ਘਰੋਂ ਨਿਕਲ ਬਾਹਰ, ਪੰਜਾਬ ਦੇ ਹਾਲਾਤ ਵੇਖ। ਜਿਹੜੇ ਪੰਜਾਬ ਦੇ ਘਰ ਕੁਝ ਗਰੀਬ ਘਰ ਆ, ਜਿਹੜੇ ਆਪਦੇ ਜਿਨ੍ਹਾਂ ਦੀਆਂ ਛੱਤਾਂ ਚੋਂਦੀਆਂ, ਔਰ ਤੁਸੀਂ ਕਾਹਦੀਆਂ ਗੱਲਾਂ ਕਰੀ ਜਾਂਦੇ ਆ? ਰਾਸ਼ਨ ਘਰੇ ਘਰੇ ਪਹੁੰਚਿਆ ਕਰੂਗਾ ਜੀ, ਘਰ ਘਰ ਪਹੁੰਚਿਆ ਕਰੂਗਾ। ਕੀ ਗੱਲ, ਪੰਜਾਬ 'ਚ ਕੋਈ ਕਾਲ ਪਿਆ? ਉਹ ਭਰਾਵਾ, ਜਿਨ੍ਹਾਂ ਦੇ ਘਰ ਘਰ ਰਾਸ਼ਨ ਕਾਰਡ ਆ, ਉਹਨਾਂ ਨੂੰ ਰਾਸ਼ਨ ਕਾਰਡ ਤੇ ਇੱਕ ਇੱਕ ਨੌਕਰੀ ਦੇ ਦਿੰਦਾ, ਉਹ ਲੋਕਾਂ ਨੇ ਵੋਟਾਂ ਪਾਉਣੀਆਂ ਸੀ। ਕੱਚੇ ਅਧਿਆਪਕ ਪੱਕੇ ਕਰਤੇ, ਉਹਨਾਂ ਦੇ ਡਾਂਗਾਂ ਪੈਂਦੀਆਂ ਫਿਰਦੀਆਂ। ਉਹ ਉਲਟਾ ਤੁਸੀਂ ਕਿਹਾ ਕਿ ਮੈਂ ਕਿਹੜੇ ਸੀਮੈਂਟ ਨਾਲ ਪੱਕਾ ਕਰਾਂ? ਕੀ ਗੱਲ, ਚਨਾਈ ਦਾ ਮਿਸਤਰੀ ਆ? ਜੇਕਰ ਚਨਾਈ ਦਾ ਮਿਸਤਰੀ ਆ ਤੇ ਬਾਪੂ ਵੀ ਮੇਰਾ ਚਨਾਈ ਦਾ ਮਿਸਤਰੀ ਆ। ਅੱਜ ਕੱਲ ਉਹਦੇ ਕੋਲ ਕੰਮ ਹੈ ਨਹੀਂ, ਜੇਕਰ ਕਰੀ ਜਾਂਦਾ ਕਿਤੇ ਠੇਕਾ ਮਾਰਿਆ ਤਾਂ ਲਵਾ ਦੇ ਭੋਲਿਆ। ਡਰਾਮੇਬਾਜ਼ੀਆਂ ਕਰਕੇ ਸਟੇਜਾਂ ਤੇ ਖੜ ਕੇ ਜਿੰਨਾ ਅੱਗੇ ਡਰਾਮੇਬਾਜ਼ੀਆਂ ਕਰਦੇ ਆ, ਉਹ ਤੁਹਾਡੀਆਂ ਹੀ ਪਾਰਟੀਆਂ ਦੇ ਆ, ਕਿਸੇ ਬਗਾਨੀਆਂ ਦੇ ਨਹੀਂ ਗੇ। ਤਾਂ ਕਰਕੇ ਉਹ ਤੁਹਾਡੀਆਂ ਗੱਲਾਂ ਸੁਣਦੇ ਆ। ਜਿਹਨੂੰ ਤੁਸੀਂ ਐਮਪੀ ਦੀ ਟਿਕਟ ਕਹਿ ਦਿੰਦੇ ਆ, ਜਿਹਨੂੰ ਤੁਸੀਂ ਜਿਹੜਾ ਕਹਿ ਲੋ ਕਦੇ ਐਮਐਲਏ ਦੀ ਟਿਕਟ ਕਹਿਤੀ, ਉਹ ਤੁਹਾਡੇ ਢੋਲੇ ਗਾਉਂਦਾ। ਹੁਣ ਰਹੀ ਗੱਲ ਇਹ ਆ ਕਿ ਸਾਡੇ ਪੰਜਾਬ ਦਾ ਮੁੱਖ ਮੰਤਰੀ ਕਦੇ ਛੱਤੀਸਗੜ੍ਹ ਗਿਆ, ਕਦੇ ਰਾਜਸਥਾਨ ਗਿਆ, ਕਦੇ ਕਿਤੇ ਗਿਆ। ਵੈਸੇ ਤਾਂ ਸਾਰੇ ਇੰਡੀਆ 'ਚ ਹੀ ਘੁੰਮਦਾ ਫਿਰਦਾ ਕੇਜਰੀਵਾਲ ਪਿੱਛੇ, ਪਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ, ਜੇਕਰ ਤੁਸੀਂ ਕੇਜਰੀਵਾਲ ਨੂੰ ਇਹ ਕਿਹਾ ਹੁੰਦਾ ਕਿ ਬਾਈ ਮੇਰੇ ਪੰਜਾਬ ਦੇ ਵਿੱਚ ਚਿੱਟੇ ਦੇ ਨਾਲ ਹਾਲਾਤ ਬੁਰੇ ਹੋਏ ਪਏ ਆ, ਮੈਂ ਪਹਿਲਾਂ ਚਿੱਟਾ ਖਤਮ ਕਰਨਾ, ਤਾਂ ਪੰਜਾਬ ਦੀਆਂ ਮਾਵਾਂ ਨੇ ਤੇਰੇ ਨਾਲ ਤੁਰਨਾ ਸੀ। ਜੇਕਰ ਇਹ ਕਿਹਾ ਹੁੰਦਾ ਕਿ ਕੇਜਰੀਵਾਲ ਜੀ ਮੈਂ ਫਰੀ ਦੀ ਸਹੂਲਤ ਨਹੀਂ ਦੇਣੀ, ਘਰ ਘਰ ਰੋਜ਼ਗਾਰ ਦੇਣਾ, ਤੇ ਉਹ ਜਿਹੜਾ ਪੈਸਾ ਹਰ ਚੀਜ਼ ਮੁੱਲ ਖਰੀਦਣ, ਜਿਹਦੇ ਕੋਲ ਚਾਲੀ ਹਜ਼ਾਰ ਦੀ ਨੌਕਰੀ ਹੋਈ ਉਹ ਚਾਰ ਹਜ਼ਾਰ ਰੁਪਈਆ ਬਿਜਲੀ ਬਿੱਲ ਵੀ ਭਰ ਸਕਦਾ ਕਿ ਕੇਜਰੀਵਾਲ ਸਾਹਿਬ ਜੀ ਮੈਂ ਕੋਈ ਫਰੀ ਦੀ ਸਹੂਲਤ ਨਹੀਂ ਦੇਣੀ। ਤੇ ਕੇਜਰੀਵਾਲ ਦਾ ਜਿਹੜਾ ਇਹ ਮੁੱਖ ਜਿਹੜੀ ਆ ਗੰਢ ਜੀ ਦਿੱਤੀ ਆ ਇਸ ਟਾਈਮ ਝਾੜੂ ਚੋਣ ਨਿਸ਼ਾਨ, ਜਿਹੜੇ ਕਹ ਲਓ ਪੰਜਾਬ ਦੇ ਵਿੱਚ ਸਾਡੇ ਜਿਹੜੇ ਐਮਐਲਏ ਆ, ਜਿਹੜੇ ਅੱਜ ਬਾਨਵੇਂ ਤੀਲਾਂ ਇਕੱਠੀਆਂ ਕੀਤੀਆਂ ਹੋਈਆਂ, ਸਾਰੀ ਦੀਆਂ ਸਾਰੀਆਂ ਚੁੱਪ ਬੈਠੀਆਂ ਪੰਜਾਬ ਦੇ ਮੁੱਦਿਆਂ ਤੇ। ਮੈਂ ਗਰੰਟੀ ਦੇ ਨਾਲ ਕਹਿਣਾ, ਜੇਕਰ ਤੁਸੀਂ ਪੰਜਾਬ ਦੀ ਗੱਲ ਬੋਲੀ ਹੁੰਦੀ ਤਾਂ ਕਦੇ ਵੀ ਤੁਸੀਂ ਉਹਨਾਂ ਚੀਜ਼ਾਂ ਤੋਂ ਹਾਰਦੇ ਨਹੀਂ ਸੀ, ਕਿਉਂਕਿ ਪੰਜਾਬ ਦੇ ਲੋਕਾਂ ਨੇ ਤੁਹਾਡਾ ਜਿਹੜਾ ਕਹਿ ਲਓ ਪ੍ਰਚਾਰ ਜਾ ਕੇ ਆਪ ਕਰਨਾ ਸੀ ਕਿ ਪੰਜਾਬ ਭਾਈ ਇਹਨਾਂ ਨੇ ਸੋਨੇ ਦੀ ਚਿੜੀ ਬਣਾਤੀ, ਪਰ ਜਿਹੜਾ ਕਹਿ ਲਓ ਹੁਣ ਤਾਂ ਪੰਜਾਬ ਚਿੜੀ ਨਹੀਂ ਰਿਹਾ, ਸੋਨੇ ਦੀ ਚਿੜੀ ਤਾਂ ਗਾਂਹ ਦੀ ਗੱਲ ਰਹਿ ਗਈ, ਚਿੜੀ ਨਹੀਂ ਰਿਹਾ ਇੱਥੇ ਤਾਂ। ਸਾਡੇ ਪੈਸੇ ਤੇ ਕਦੇ ਜਹਾਜ਼ ਕਿਰਾਏ ਤੇ ਲੈਣੇ, ਕਦੇ ਆ ਬੈਨਰ ਪੋਸਟਰ ਲਾਉਣੇ, ਇਹ ਕਹਿ ਲਓ ਇਹ ਸਾਨੂੰ ਘਾਟਾ। ਜੇ ਸਾਨੂੰ ਉਹ ਬੰਦਾ ਪੇਸ਼ ਕਰੋ, ਤੁਸੀਂ ਕਹਿੰਦੇ ਆ ਨਾ ਕਿ ਪੰਜਾਹ ਹਜ਼ਾਰ ਕਰੋੜ ਦਾ ਕਰਜ਼ਾ ਚੱਕ ਕੇ ਇੱਥੇ ਭਰਿਆ, ਉੱਥੇ ਭਰਿਆ, ਇੱਥੇ ਭਰਿਆ। ਕਦੇ ਤੁਸੀਂ ਚਾਲੀ ਕਰੋੜ ਰੁਪਈਆ ਆ ਕੇ ਜੀ ਅਸੀਂ ਜਿਹੜੀ ਕਹ ਲਓ ਤੀਰਥ ਯਾਤਰਾ ਵਾਸਤੇ ਲਾਇਆ। ਅੱਜ ਲੋਕਾਂ ਨੂੰ ਤੀਰਥ ਯਾਤਰਾ ਦੀ ਲੋੜ ਨਹੀਂ ਗੀ, ਅੱਜ ਲੋਕਾਂ ਨੂੰ ਰੁਜ਼ਗਾਰ ਦੀ ਲੋੜ ਆ ਪੰਜਾਬ ਦੇ ਵਿੱਚ। ਅੱਜ ਲੋਕਾਂ ਦੇ ਘਰ ਛੱਤਾਂ ਚੋਂਦੀਆਂ ਫਿਰਦੀਆਂ, ਉਹਨੂੰ ਛੱਤਾਂ ਦੀ ਲੋੜ ਆ। ਲੋਕਾਂ ਕੋਲ ਮਕਾਨ ਹੈ ਨਹੀਂ ਰਹਿਣ ਨੂੰ, ਉਹਨਾਂ ਦੀ ਉਹਨਾਂ ਨੂੰ ਮਕਾਨਾਂ ਦੀ ਲੋੜ ਆ। ਜਿਹੜਾ ਕਹਿ ਲਓ ਤੁਸੀਂ ਚਾਲੀ ਕਰੋੜ ਰੁਪਈਆ ਤੀਰਥ ਯਾਤਰਾ ਵਾਸਤੇ ਲਾਤਾ, ਪਰ ਜਿਹੜੇ ਲੋਕਾਂ ਦੇ ਆ ਜਿਹੜਾ ਕਹਿ ਲਓ ਜਦੋਂ ਪਾਣੀ ਆਇਆ ਤੇ ਜਦੋਂ ਪਾਣੀ ਆਇਆ ਉਦੋਂ ਤੁਸੀਂ ਉਹਨਾਂ ਦੇ ਜਿਹੜੇ ਘਰ ਬਰਬਾਦ ਹੋ ਗਏ, ਆਖੇ ਮੈਂ ਦੇਊਂਗਾ ਮੁਰਗੀ ਦਾ ਮੁਆਵਜ਼ਾ, ਮੈਂ ਦੇਊਂਗਾ ਬੱਕਰੀ ਦਾ ਮੁਆਵਜ਼ਾ, ਟੈਨਸ਼ਨ ਨਾ ਲਓ। ਲੋਕ ਖੁਸ਼ ਹੋ ਗਏ, ਕੋਈ ਗੱਲ ਨਹੀਂ, ਸਾਡੀ ਬੱਕਰੀ ਮਰ ਗਈ ਤਾਂ ਭਗਵੰਤ ਮਾਨ ਦੇ ਦੂਗਾ। ਪਰ ਇਹ ਚਾਲੀ ਕਰੋੜ ਰੁਪਈਆ ਤੁਸੀਂ ਤੀਰਥ ਯਾਤਰਾ ਤੇ ਲਾਤਾ, ਪਰ ਉਹਨਾਂ ਲੋਕਾਂ ਨੂੰ ਤੁਸੀਂ ਪੈਂਹਠ ਪੈਂਹਠ ਸੌ ਰੁਪਈਏ ਦਾ ਚੈੱਕ ਦਿੱਤਾ ਜਿਨ੍ਹਾਂ ਦੇ ਦੋ ਦੋ ਮਕਾਨ ਡਿੱਗ ਪਏ ਜਦੋਂ ਆ ਜਦੋਂ ਕਹਿ ਲਓ ਪਾਣੀ ਆਇਆ। ਪਰ ਪੰਜਾਬ ਦੇ ਲੋਕ ਰੋਂਦੇ ਕੁਰਲਾਉਂਦੇ ਰਹਿ ਗਏ। ਉਦੋਂ ਪੰਜਾਬ ਦੇ ਲੋਕ ਜਿਨ੍ਹਾਂ ਨੇ ਰਾਸ਼ਨ ਪਹੁੰਚਾਇਆ ਉਹਨਾਂ ਕੋਲ, ਜਿਨ੍ਹਾਂ ਜ਼ਿਲ੍ਹਿਆਂ ਦੇ ਵਿੱਚ ਪਾਣੀ ਆਇਆ ਸੀ, ਹੜ੍ਹ ਆਏ ਸੀ, ਇਹਨਾਂ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ, ਸਾਡੇ ਸਿੱਖ ਭਾਈਚਾਰੇ ਨੇ ਤੇ ਜਿਹੜਾ ਸਾਡਾ ਕੋਈ ਹੋਰ ਭਾਈਚਾਰਾ ਵੀ ਆ, ਉਹਨਾਂ ਦਾ ਵੀ ਧੰਨਵਾਦ ਆ। ਉਹਨਾਂ ਨੇ ਜਾ ਕੇ ਜਿਹੜਾ ਕਹਿ ਲਓ ਖਾਣਾ ਪਹੁੰਚਾਇਆ। ਤੇ ਤੁਸੀਂ ਕਦੇ ਪਜਾਮਾ ਲਿਬੜਿਆ ਮੇਰਾ, ਪਜਾਮੇ ਲਿਬੜੇ ਨੂੰ ਕੀ ਕਰਨਾ? ਆਖੇ ਕੋਈ ਮੁੱਖ ਮੰਤਰੀ ਦਾ ਪਜਾਮਾ ਲਿਬੜਿਆ, ਕੋਈ ਆਇਆ ਜਹਾਜ਼ ਤੋਂ ਥੱਲੇ? ਤੇ ਇਹ ਵੀ ਇੱਕ ਪਹਿਲਾ ਮੁੱਖ ਮੰਤਰੀ ਸੀ ਜਿਹਨੇ ਤਿੰਨ ਲੱਖ ਦੇ ਬੂਟ ਪਾਏ ਸੀ, ਜਿਹਨੇ ਪੈਂਤੀ ਸੌ ਡਾਲਰ ਦੇ ਬੂਟ ਪਾਏ ਸੀ। ਇਹ ਵੀ ਪਹਿਲਾ ਮੁੱਖ ਮੰਤਰੀ ਸੀ ਜਿਹਦੇ ਨਾਲ ਇੱਕ ਸੌ ਦਸ ਗੱਡੀਆਂ ਰਹਿੰਦੀਆਂ। ਇਹ ਮੈਂ ਨਹੀਂ ਆਂਹਦਾ, ਪ੍ਰਤਾਪ ਬਾਜਵਾ ਦੇ ਬਿਆਨ ਸੀ, ਸੁਣ ਲਾ ਜਾ ਕੇ। ਇਹ ਤੁਸੀਂ ਹਰੇ ਆ ਬਦ ਅਸੀਸਾਂ ਦੇ ਨਾਲ। ਮੈਂ ਕਹਿੰਨਾ ਕਿ ਸਟੇਟਾਂ ਉਹ ਜਿਹੜੀਆਂ ਕਹਿ ਲਓ ਉਹਨਾਂ ਦੇ ਕੋਈ ਚੰਗੇ ਪੁੰਨ ਕੀਤੇ ਸੀ ਜਿਨ੍ਹਾਂ ਨੇ ਤੁਹਾਨੂੰ ਜਿਤਾਇਆ ਨਹੀਂਗਾ।
ਕਦੇ ਕਿਸੇ ਸਟੇਟ 'ਚ ਜਾ ਕੇ ਗੜਵੇ ਖੇਡ ਕੇ ਆਉਣਾ, ਕਦੇ ਕਿਤੇ ਨੱਚ ਕੇ ਆਉਣਾ, ਕਦੇ ਕਿਸੇ ਨੂੰ ਪੰਪ ਲਾ ਕੇ ਆਉਣਾ। ਪੰਜਾਬ ਦੇ ਲੋਕ ਆ ਕੇਜਰੀਵਾਲ ਦੇ ਝਾੜੂ ਤੇ ਨਹੀਂ ਤੀਜੇ, ਪੰਜਾਬ ਦੇ ਲੋਕ ਤੇਰੇ ਤੇ ਤੀਜੇ। ਪੰਜਾਬ ਦੇ ਲੋਕਾਂ ਨੂੰ ਇਹ ਸੀ ਕਿ ਇਹ ਸਾਡਾ ਪੋਤਾ, ਸਾਡਾ ਭਰਾ, ਸਾਡਾ ਭਤੀਜਾ, ਸਾਡਾ ਮੁੰਡਾ, ਪਰ ਪੰਜਾਬ ਦੇ ਲੋਕਾਂ ਨੂੰ ਇਹ ਨਹੀਂ ਪਤਾ ਸੀ ਕਿ ਇਹ ਸਿਰਫ ਤੇ ਸਿਰਫ ਗੱਲਾਂ ਹੀ ਆ। ਮੈਂ ਸਿਰਫ ਚਾਰ ਗੱਲਾਂ ਦੱਸਦਾ, ਉਹ ਹਜੇ ਤੱਕ ਪੂਰੀਆਂ ਨਹੀਂ ਹੋਈਆਂ। ਪਹਿਲਾ ਸੀ ਸਿਹਤ, ਸਿੱਖਿਆ, ਰੁਜ਼ਗਾਰ, ਔਰ ਦੂਜੀ ਜਿਹੜੀ ਗੱਲ ਰਹਿ ਗਈ ਆ ਕਿ ਅੱਜ ਵੀ ਵੀਜ਼ੇ ਲੱਗਣੋਂ ਬੰਦ ਨਹੀਂ ਹੋਏ। ਨੰਬਰ ਦੋ ਤੇ ਅੱਜ ਚਿੱਟਾ ਬੰਦ ਨਹੀਂ ਹੋਇਆ, ਅੱਜ ਭ੍ਰਿਸ਼ਟਾਚਾਰੀ ਬੰਦ ਨਹੀਂ ਹੋਈ, ਗਰੀਬ ਲੋਕ ਅੱਜ ਵੀ ਧੱਕੇ ਖਾਂਦੇ ਫਿਰਦੇ ਆ, ਚਾਹੇ ਕੋਈ ਐਸਸੀ ਆ, ਚਾਹੇ ਕੋਈ ਬੀਸੀ ਆ, ਚਾਹੇ ਕੋਈ ਜਨਰਲ ਆ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ, ਹਲੇ ਵੀ ਤੁਹਾਡੇ ਕੋਲ ਮੌਕਾ, ਇਹ ਪੰਜਾਬ ਦੇ ਲੋਕ ਆ ਤੁਹਾਡੇ ਪੱਖੀ ਖੜ ਜਾਣਗੇ। ਇਹ ਪੰਜਾਬ ਦੇ ਲੋਕ ਕੇਜਰੀਵਾਲ ਨੂੰ ਨਹੀਂ ਜਾਣਦੇ। ਜੇਕਰ ਬਾਨਵੇਂ ਸੀਟਾਂ ਆਈਆਂ ਤਾਂ ਭਗਵੰਤ ਮਾਨ ਦੇ ਮੂੰਹ ਨੂੰ ਆਈਆਂ, ਹੋਰ ਕਿਸੇ ਨੂੰ ਵੋਟ ਨਹੀਂ ਪਈ। ਇਹ ਗੱਲ ਸਮਝ ਲਓ। ਇਸ ਟਾਈਮ ਪੰਜਾਬ ਦੇ ਲੋਕ ਤੁਹਾਡੇ ਤੋਂ ਇੰਨੇ ਦੁਖੀ ਹੋਏ ਪਏ ਆ, ਇੰਨਾ ਦੁਖੀ ਤਾਂ ਕੋਈ ਭੂਤਾਂ ਤੋਂ ਨਹੀਂ ਹੋਇਆ ਸੀ ਜਿੰਨਾ ਤੁਹਾਡੀ ਸਰਕਾਰ ਤੋਂ ਹੋ ਗਿਆ। ਯਾਦ ਰੱਖ ਲਓ ਗੱਲ। ਹਲੇ ਵੀ ਬੇਨਤੀ ਕਰਦਾ, ਸਿਹਤ, ਸਿੱਖਿਆ, ਰੁਜ਼ਗਾਰ ਦਾ ਪ੍ਰਬੰਧ ਕਰੋ। ਜਿਹੜਾ ਚਾਹੇ ਕੋਈ ਐਸਸੀ ਆ, ਬੀਸੀ ਆ, ਜਨਰਲ ਆ, ਹਿੰਦੂ, ਮੁਸਲਮ, ਸਿੱਖ, ਈਸਾਈ ਆ, ਘਰ ਘਰ ਰੁਜ਼ਗਾਰ ਦਿਓ। ਕੱਚੇ ਅਧਿਆਪਕ ਅੱਜ ਵੀ ਪੱਕੇ ਨਹੀਂ ਹੋਏ, ਉਹ ਅੱਜ ਵੀ ਰੋਂਦੇ ਫਿਰਦੇ ਆ। ਉਲਟਾ ਸੀਮੈਂਟ ਦੀਆਂ ਗੱਲਾਂ ਕਰਦੇ ਆ ਆਪਾਂ, ਪਰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਇੱਕ ਮੁੱਖ ਮੰਤਰੀ ਦਰਦ ਸਮਝੇ ਉਹਨਾਂ ਦਾ, ਇਹ ਮੇਰੀ ਬੇਨਤੀ ਹੈ ਤੁਹਾਡੇ ਅੱਗੇ। ਤੇ ਇਸ ਕਰਕੇ ਜਿੰਨੀਆਂ ਸਟੇਟਾਂ 'ਚ ਜਾਓਗੇ ਤੁਹਾਨੂੰ ਤੁਹਾਨੂੰ ਹਾਰ ਮਿਲਣੀ ਆ। ਉਹਦਾ ਕਾਰਨ ਕੀ ਆ? ਤੁਸੀਂ ਜ਼ੋਰ ਤਾਂ ਬੜਾ ਲਾਇਆ, ਕਦੇ ਮੀਡੀਆ ਦੇ ਪੇਜ ਬੰਦ ਕਰਤੇ, ਕਦੇ ਜਿਹੜੇ ਮੇਰੇ ਜਿਹੜਾ ਕਹ ਲਓ ਪੰਜਾਬ ਵਾਸਤੇ ਬੋਲਦੇ ਆ ਉਹਨਾਂ ਦੇ ਪੇਜ ਬੰਦ ਕਰਤੇ, ਜਿਹੜੇ ਤੁਹਾਡੇ ਵਿਰੁੱਧ ਬੋਲਦੇ ਉਹਨਾਂ ਦੇ ਪੇਜ ਬੰਦ ਕਰਤੇ, ਬੜਾ ਜ਼ੋਰ ਲਾਇਆ, ਪਰ ਫਿਰ ਵੀ ਉਹਨਾਂ ਸਟੇਟਾਂ 'ਚੋਂ ਹਾਰੇ ਆ। ਅੱਗੇ ਵੀ ਹਾਰਦੇ ਰਹੋਗੇ ਜਿੰਨਾ ਚਿਰ ਪੰਜਾਬ ਦੇ ਲੋਕਾਂ ਦੀਆਂ ਬਦਅਸੀਸਾਂ ਲੱਗਣਗੀਆਂ, ਕਿਉਂਕਿ ਪੰਜਾਬ ਦੇ ਲੋਕ ਭੋਲੇ ਆ, ਚਲਾਕ ਨਹੀਂ ਗੇ, ਇਹਨਾਂ ਦੇ ਦਿਲਾਂ ਦੇ ਵਿੱਚ ਰੱਬ ਵਸਦਾ। ਯਾਦ ਰੱਖ ਲਓ, ਤੁਹਾਨੂੰ ਹਰ ਗਰੀਬ ਦੀ ਬਦਅਸੀਸ ਲੱਗੀ ਆ। ਜਿਨ੍ਹਾਂ ਨਾਲ ਤੁਸੀਂ ਵਾਅਦੇ ਕੀਤੇ ਸੀ ਉਹ ਵਾਅਦੇ ਪੂਰੇ ਨਹੀਂ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।